ਸਤਿ ਸ਼੍ਰੀ ਅਕਾਲ ਜੀ, ਮੈਂ Sourav Marria, act 19 news TV ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਲੇਡੀਜ਼ ਐਡਵੋਕੇਟ ਦੇ ਤੀਆਂ ਦੇ ਫੰਕਸ਼ਨ ਦੀ ਸਪੈਸ਼ਲ ਰਿਪੋਰਟ, ਖੁਦ ਵੇਖੋ। ਮੈਮ, ਤੁਹਾਡਾ ਸ਼ੁਭ ਨਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਐਡਵੋਕੇਟ ਦੀਪਿਕਾ ਸ਼ੀਤਲ।
ਜੀ।
ਹਾਂਜੀ, ਮੈਂ ਕਪੂਰਥਲਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੀ ਮੈਂਬਰ ਹੈਗੀ ਆ। ਅੱਜ ਅਸੀਂ ਸਾਰੇ ਲੇਡੀਜ਼ ਮੈਂਬਰ, ਸਾਰੇ ਲੇਡੀਜ਼ ਐਡਵੋਕੇਟਸ ਨੇ ਜੋ ਕਿ ਤੀਆਂ ਦਾ ਤਿਉਹਾਰ ਮਨਾ ਰਹੇ ਨੇ। ਅੱਜ ਇਸੇ ਸੰਦਰਭ ਵਿੱਚ ਅਸੀਂ ਇੱਥੇ ਇਕੱਠੇ ਹੋਏ ਆ ਤੇ ਬੜੀ ਹੀ ਸਿੰਪਲ ਤੇ ਸੋਬਰ ਤਰੀਕੇ ਦੇ ਨਾਲ ਅਸੀਂ ਇੱਕ ਸੈਲੀਬ੍ਰੇਸ਼ਨ ਕਰ ਰਹੇ ਆ ਤੇ ਆਪਣਾ ਮਨ ਪਰਚਾਵਾ ਕਰ ਰਹੇ ਆ।
ਅੰਮ੍ਰਿਤਪਾਲ।
ਅੰਮ੍ਰਿਤਪਾਲ ਜੀ, ਤੁਸੀਂ ਵੀ ਐਜ਼ ਐਡਵੋਕੇਟ?
ਹਾਂਜੀ, ਐਡਵੋਕੇਟ, ਮੈਂਬਰ ਬਾਰ ਕਾਉਂਸਲ ਕਪੂਰਥਲਾ।
ਜੀ, ਔਰ ਕੀ ਕਹਿਣਾ ਚਾਹੁੰਦੇ ਹੋ ਨਵੀਂ ਯੂਥ ਨੂੰ, ਜਿਹੜੀਆਂ ਕੁੜੀਆਂ ਇਸ ਟਾਈਮ ਆਊਟ ਆਫ ਵੱਡੀਆਂ ਮੈਟਰੋ ਸਿਟੀਜ਼ ਹੈਗੀਆਂ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਤੀਆਂ ਕੀ ਹੁੰਦੀਆਂ?
ਮੇਰਾ ਮੰਨਣਾ ਇਹ ਹੈ, ਜੇ ਸਾਨੂੰ ਸਾਡਾ ਹਿਸਟਰੀ ਕਲਚਰ ਨਹੀਂ ਨਾ ਪਤਾ, ਆਪਾਂ ਅੱਗੇ ਕਿੱਥੇ ਜਾਵਾਂਗੇ? ਜੇ ਸਾਨੂੰ ਆਪਣਾ ਪਿਛੋਕੜ ਨਹੀਂ ਪਤਾ, ਆਪਾਂ ਅੱਗੇ ਕਿਤੇ ਨਹੀਂ ਪਹੁੰਚ ਸਕਦੇ। ਆਪਣੇ ਰੂਟਸ ਦੇ ਨਾਲ ਜੁੜਨਾ ਵੀ ਜ਼ਰੂਰੀ ਹੈ, ਜਿੰਨਾ ਇਸ ਸਮਾਜ ਨੂੰ ਛੂਹਣਾ ਜ਼ਰੂਰੀ ਹੈ। ਇਸ ਕਰਕੇ ਆਪਣੇ ਕਲਚਰ ਨਾਲ ਜੁੜੇ ਰਹਾਂਗੇ ਤਾਂ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸ ਸਕਾਂਗੇ ਕਿ ਇਹ ਸਾਡਾ ਕਲਚਰ ਹੈ, ਇੰਨਾ ਰਿਚ ਕਲਚਰ ਸੀਗਾ, ਕਿਉਂ ਤੀਆਂ ਮਨਾਉਂਦੇ ਆ, ਕਿਉਂ ਆਪਾਂ ਇਕੱਠੇ ਹੁੰਨੇ ਆ, ਇਹ ਜ਼ਰੂਰੀ ਹੈ।
ਜੀ। ਮੈਮ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਕੋਮਲ ਕੁਮਾਰੀ ਸਿੰਘ ਹੈ।
ਜੀ।
ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਕਪੂਰਥਲਾ ਦੀ ਮੈਂਬਰ ਹਾਂ।
ਜੀ ਜੀ।
ਤੇ ਅੱਜ ਇੱਥੇ ਅਸੀਂ ਤੀਆਂ ਦਾ ਤਿਉਹਾਰ ਮਨਾਉਣ ਆਏ ਹਾਂ ਸਾਰੇ ਲੇਡੀ ਐਡਵੋਕੇਟ ਅਸੀਂ, ਔਰ ਬਹੁਤ ਇੰਜੋਏ ਕੀਤਾ, ਕਿਉਂਕਿ ਸਾਡਾ ਜਿਹੜਾ ਪ੍ਰੋਫੈਸ਼ਨ ਹੈ ਨਾ, ਬਹੁਤ ਸਿੰਪਲ ਸੋਬਰ ਔਰ ਸਵੇਰੇ 9 ਤੋਂ 5 ਵਾਲੀ ਡਿਊਟੀ ਹੁੰਦੀ ਆ, ਤੇ ਉਸ ਚੀਜ਼ ਤੋਂ ਨਾ ਅਸੀਂ ਜਿਹੜੀ ਇੱਕ ਤਰ੍ਹਾਂ ਦੀ ਫਰਸਟ੍ਰੇਸ਼ਨ ਹੁੰਦੀ, ਉਹ ਅਸੀਂ ਇੱਥੇ ਕੱਢ ਲਈ ਹੈ ਇੰਜੋਏ ਕਰਕੇ, ਤੇ ਅਸੀਂ ਬਹੁਤ ਇੰਜੋਏ ਕੀਤਾ।
ਹਾਂਜੀ, ਵਕੀਲ ਸਾਹਿਬ, ਤੁਹਾਡਾ ਨਾਮ?
ਮਨਪ੍ਰੀਤ ਕੌਰ ਹੈ ਜੀ।
ਜੀ, ਤੁਸੀਂ ਚੂੜਾ ਪਾਇਆ ਹੈ, ਲੱਗਦਾ ਤਾਜ਼ਾ ਹੀ ਵਿਆਹ ਹੋਇਆ।
ਬਿਲਕੁਲ ਜੀ, 1.5 ਸਾਲ ਹੋ ਗਿਆ ਜੀ।
1.5 ਸਾਲ ਹੋ ਗਿਆ। ਹੁਣ ਤੁਸੀਂ ਪੇਕੇ ਪੇਕੇ ਮਨਾ ਰਹੇ ਹੋ ਤੀਆਂ ਕਿ ਸਹੁਰੇ ਮਨਾ ਰਹੇ ਹੋ?
ਵੈਸੇ ਤੇ ਤੀਆਂ ਪੇਕਿਆਂ ਦੀਆਂ ਹੁੰਦੀਆਂ ਵਾ, ਕੁੜੀਆਂ ਆਪਣੇ ਪੇਕੇ ਜਾ ਕੇ ਇਕੱਠੀਆਂ ਹੁੰਦੀਆਂ, ਪਰ ਮੇਰੀ ਇਹ ਸਹੁਰਿਆਂ ਵਾਲੀ ਆ।
ਅੱਛਾ।
Ma'am, ਤੁਹਾਡਾ ਸ਼ੁਭ ਨਾਮ?
ਸੁਨੈਨਾ, ਐਡਵੋਕੇਟ ਸੁਨੈਨਾ ਮਰਵਾਹਾ।
ਔਰ ਤੁਸੀਂ ਅੱਜ ਬੇਬੀ ਲੈ ਕੇ, ਆਪਣੀ ਪਿਆਰੀ ਬੇਬੀ ਪਰੀ ਵਰਗੀ ਲੈ ਕੇ ਆਏ ਹੋ ਔਰ ਤੀਆਂ ਨੂੰ ਇੰਜੋਏ ਕੀਤਾ ਪੂਰਾ?
ਹਾਂਜੀ, ਇਸੇ ਕਰਕੇ ਤਾਂ ਮੈਂ ਲੈ ਕੇ ਆਈ ਇਹਨੂੰ ਕਿ ਮੇਰੀ ਧੀ ਹੈ, ਮੇਰੀ ਧੀ ਤੋਂ ਬਗੈਰ ਤਿਉਹਾਰ ਅਧੂਰਾ ਹੈ ਨਾ।
ਔਰ ਮੁਸ਼ਕਲ ਨਹੀਂ ਹੋ ਰਹੀ ਸੀ? ਮੈਂ ਦੇਖ ਰਿਹਾ ਸੀਗਾ ਤੁਸੀਂ ਬੱਚੇ ਨੂੰ ਲੈ ਕੇ ਕਾਫੀ ਵਿੱਚੋਂ ਫੰਕਸ਼ਨ ਚੋਂ ਨਿਕਲ ਰਹੇ ਸੀਗੇ, ਬੱਚਾ ਪਰੇਸ਼ਾਨ ਕਰ ਰਿਹਾ ਸੀਗਾ।
ਨਹੀਂ, ਬਿਲਕੁਲ ਮੁਸ਼ਕਿਲ ਨਹੀਂ ਹੋਈ। ਇਹਨੇ ਵੀ ਇੰਜੋਏ ਕੀਤਾ, ਮੈਂ ਵੀ ਇੰਜੋਏ ਕੀਤਾ ਬਹੁਤ ਜ਼ਿਆਦਾ।
ਜੀ ਜੀ ਸੈਲੀਬ੍ਰੇਸ਼ਨ ਤੁਸੀਂ ਕਿਤੇ ਖੱਤੇ ਵਿੱਚ ਜਾ ਕੇ ਕਰਦੇ, ਕਿਤੇ ਪਿੱਪਲ ਥੱਲੇ ਬਹਿੰਦੇ।
ਭਾਜੀ, ਜਦੋਂ ਪਿਛਲਾ ਸਮਾਂ ਸੀਗਾ, ਉਦੋਂ ਕਾਫੀ ਲੋਕੀ ਜਿਹੜੇ ਸੀਗੇ ਮੇਲੇ ਲੱਗਦੇ ਸੀ ਤੀਆਂ ਦੇ, ਵੱਡੇ ਪੱਧਰ ਤੇ ਲੱਗਦੇ ਸੀ, ਪਰ ਹੁਣ ਜਿਸ ਤਰ੍ਹਾਂ ਮਾਡਰਨ ਆ ਗਿਆ ਵਾ, ਉਸ ਤਰੀਕੇ ਦੇ ਨਾਲ ਲੋਕਾਂ ਦੇ ਤਿਉਹਾਰਾਂ ਨੂੰ ਮਨਾਉਣ ਦਾ ਤਰੀਕਾ ਵੀ ਚੇਂਜ ਹੋ ਗਿਆ। ਇਸ ਕਰਕੇ ਜਿਹੜੇ ਲਿਮਟਿਡ ਗੈਦਰਿੰਗ ਹੋ ਗਈ ਆ ਤੇ ਉਸ ਹੁਣ ਮਤਲਬ ਖੁੱਲੀਆਂ ਥਾਵਾਂ ਤੋਂ ਲੈ ਕੇ ਹੋਟਲਸ ਦੀ ਜਿਹੜੇ ਨਾ ਉਹਦੇ ਵਿੱਚ ਲਿਮਟਿਡ ਹੋ ਗਿਆ ਵਾ ਜਗ੍ਹਾ ਦੇ ਵਿੱਚ ਸਭ ਕੁਝ, ਸਾਰੇ ਫੰਕਸ਼ਨਸ।
ਔਰ ਡਾਕਟਰਾਂ ਦਾ ਹੋਵੇ ਨਾ ਤੀਆਂ ਦਾ ਮੇਲਾ ਤੇ ਕਹਿੰਦੇ ਡਾਕਟਰਸ ਕਹਿੰਦੀਆਂ ਕਿ ਡਾਕਟਰਾਂ ਦਾ ਆ, ਤੇ ਹੁਣ ਅਸੀਂ ਕੀ
ਡਾਕਟਰਾਂ ਨਹੀਂ ਹੈਗੀਆਂ ਜੀ, ਸਾਰੀਆਂ ਲੇਡੀਜ਼ ਐਡਵੋਕੇਟ ਨੇ।
ਵਕੀਲਣਾ ਕਹਿ ਦਈਏ ਕਿ ਲੇਡੀਜ਼ ਐਡਵੋਕੇਟਸ ਕਹੀਏ?
ਵਕੀਲਣਾ ਕਹਿ ਦੋ, ਦਮ ਆ ਸਾਡੇ 'ਚ ਸਾਰਿਆਂ ਦੇ ਵਿੱਚ।
Thank you. ਤੀਆਂ ਔਰ ਧੀਆਂ ਆਪਸ 'ਚ ਕੀ ਸੰਬੰਧ?
ਧੀਆਂ ਵਾਸਤੇ ਹੀ ਬਣਿਆ ਹੈ। ਧੀਆਂ ਜਦੋਂ ਆਪਣਾ ਪਿੰਡ ਛੱਡ ਕੇ ਜਾਂਦੀਆਂ, ਮੁੜ ਕੇ ਆਉਂਦੀਆਂ, ਆਪਣੀਆਂ ਸਹੇਲੀਆਂ ਨੂੰ ਮਿਲਦੀਆਂ ਆ, ਆਪਣੀ ਗੱਲਬਾਤ ਕਰਦੀਆਂ, ਉਹਦਾ ਕਿੱਥੋਂ ਮਿਲ ਹੁੰਦਾ? ਰੀਜ਼ਨ।
ਤੁਹਾਡੀ ਮਾਡਰਨ ਲੁੱਕ ਤੋਂ ਲੱਗਦਾ ਨਹੀਂ ਕਿ ਤੁਹਾਨੂੰ ਇੰਨੀ ਨੌਲੇਜ ਹੈਗੀ ਹੈ।
I do belong to a village. I have lived in a village for a very long time. City 'ਚ ਤਾਂ ਬਾਅਦ ਚ ਆਏ ਹਾਂ।
ਕਿਆ ਬਾਤ, ਸ਼ੁਕਰੀਆ। ਪਰ ਕਹਿੰਦੇ ਵਕੀਲ ਬੜੇ ਆਪਣੇ ਡੀਸੈਂਟ ਸੋਬਰ ਹੁੰਦੇ ਆ, ਉਹ ਜ਼ਿਆਦਾ ਫਾਲਤੂ ਗੱਲ ਨਹੀਂ ਕਰਦੇ, ਪੁਆਇੰਟ ਟੂ ਪੁਆਇੰਟ ਗੱਲ ਕਰਦੇ, ਪਰ ਤੁਸੀਂ ਤਾਂ ਪੂਰਾ ਠੋਕ ਕੇ ਤੇ ਬੋਲੀਆਂ ਇੰਜੋਏ ਕਰ ਰਹੇ ਸੀ।
ਉਹੀ ਹੈ ਨਾ, ਮੈਂ ਕਹਿ ਤੇ ਰਹੀ ਹਾਂ ਕਿ ਅਸੀਂ 9 to 5 ਵਾਲੀ ਜਿਹੜੀ ਸਾਡੀ ਡਿਊਟੀ ਆ, 5 ਵੀ ਨਹੀਂ ਕਹਿ ਸਕਦੇ ਅਸੀਂ, ਉਸ ਤੋਂ ਜਿਹੜੀ ਸਾਡੇ ਅੰਦਰ ਜਿਹੜਾ ਦੱਬਿਆ ਹੁੰਦਾ ਨਾ ਜਿਹੜਾ ਕਲਚਰ, ਉਹ ਅਸੀਂ ਅੱਜ ਇੱਥੇ ਕੱਢ ਰਹੇ ਹਾਂ।
ਛੁੱਟੀ ਲੈ ਕੇ ਆਏ ਹਾਂ।
ਅੱਜ ਇਹ ਮੌਕਾ ਮਿਲਿਆ ਤੇ ਜੋ ਸਾਡੇ ਅੰਦਰ ਸੀਗਾ ਉਹ ਅਸੀਂ ਅੱਜ ਇੱਥੇ ਇੰਜੋਏ ਕੀਤਾ, ਟੈਲੈਂਟ ਕੀਤਾ।
ਡਾਂਸ ਕੀਤਾ, ਭੰਗੜਾ ਕੀਤਾ, ਸਭ ਨੇ ਬਹੁਤ ਇੰਜੋਏ ਕੀਤਾ।
Thank you.
Thank you.
ਪਰ ਰੀਤ ਕਹਿੰਦੇ ਹੈਗੀ ਪੇਕਿਆਂ ਦੇ ਜਾਣ ਵਾਲੀ।
ਤੇ ਪੇਕਿਆਂ ਦੀ ਹੈ, ਜਿੱਥੇ ਕਿ ਸਾਰੀਆਂ ਕੁੜੀਆਂ ਆਪਣੇ ਪੇਕੇ ਜਾ ਕੇ ਇਕੱਠੀਆਂ ਹੁੰਦੀਆਂ, ਸੌਣ ਦੇ ਮਹੀਨੇ 'ਚ ਖੂਬ ਗਿੱਧਾ ਪਾਉਂਦੀਆਂ ਵਾ, ਇਕੱਠੀਆਂ ਹੁੰਦੀਆਂ ਆ। ਤਾਂ ਹੀ ਇਹਨੂੰ ਸੌਣ 'ਚ ਕਹਿੰਦੇ ਆ ਕਿ ਸੌਣ ਵੀਰ ਇਕੱਠੀਆਂ ਕਰੇ।
ਵੈਸੇ ਜੇ ਤੀਆਂ ਦਾ ਮੇਲਾ ਹੁੰਦਾ ਹੈ, ਇਹ ਕਿੰਨੀ ਕੁ ਦੇਰ ਹੁੰਦਾ ਸਾਉਣ ਦੇ ਵਿੱਚ? ਕੋਈ ਲਿਮਿਟ ਹੁੰਦੀ ਹੈ ਇਹਦੀ?
ਲਿਮਟ ਮੈਨੂੰ ਵੀ ਨਹੀਂ ਪਤਾ। ਪੂਰਾ ਮਹੀਨਾ ਹੀ ਸੌਣ ਮਹੀਨਾ ਪੂਰਾ ਸਾਰੇ ਇੰਜੋਏ ਕਰਦੇ ਆ।
Thank you, thank you. ਔਰ ਜਿਹੜੀਆਂ ਬਾਕੀ ਮਾਵਾਂ ਹੈਗੀਆਂ, ਜਿਹੜੀ ਵੀ ਪ੍ਰੋਫੈਸ਼ਨ ਦੀਆਂ, ਖਾਸ ਤੌਰ ਤੁਹਾਡੇ ਵਕੀਲ ਪੇਸ਼ੇ ਦੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਉਹ ਜਿਹੜੀਆਂ ਹਰ ਸਮੇਂ ਆਪਣੇ 9 to 5 work ਦੇ ਵਿੱਚ ਹੀ ਫਸੀਆਂ ਰਹਿੰਦੀਆਂ?
ਮੇਰਾ ਮੈਸੇਜ ਇਹੀ ਹੈ ਕਿ ਅਸੀਂ ਜੋ ਵੀ ਕਰਦੇ, ਆਪਣੇ ਬੱਚਿਆਂ ਲਈ ਕਰਦੇ ਹਾਂ ਔਰ ਅਸੀਂ ਇਹਨਾਂ ਵਾਸਤੇ ਹੀ ਸਾਰਾ ਕੁਝ ਕਰਨਾ ਹੈ। ਹੁਣ ਇਹਨਾਂ ਦੇ ਨਾਲ ਨਾਲ ਹੀ ਚੱਲਣਾ ਹੈ, ਇਹਨਾਂ ਨੂੰ ਨਾਲ ਲੈ ਕੇ ਤੁਰਨਾ ਹੈ ਹਰ ਜਗ੍ਹਾ, ਹਰ ਫੰਕਸ਼ਨ ਅਸੀਂ ਵੀ ਇੰਜੋਏ ਕਰਨਾ ਤੇ ਇਹ ਵੀ ਇੰਜੋਏ ਕਰਨਾ।
Thank you. ਮੈਂ sourav marria ਕਪੂਰਥਲਾ ਤੋਂ act 19 ਦੇ ਨਾਲ ਮਨਜੀਤ ਕੌਰ ਅਤੇ ਰਵੀ ਕੁਮਾਰ ਸੇਠੀ।